ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੰਡਿਆਏ ਬਰਨਾਲੇ। ਆਪਣੇ ਤੁਸੀਂ ਦੇਖਿਆ ਹੀ ਆ ਨਾ ਪ੍ਰੈਸਰ ਮਸ਼ੀਨ ਜਿਹੜਾ ਰਾਜੂ ਵੀ ਆਪਣਾ ਗਿਆ ਹੋਇਆ ਤਾਂ ਚਲਾਉਣ ਉੱਥੇ। ਬਾਕੀ ਆਪਾਂ ਵੀ ਇੱਕ ਪਹਿਲਾਂ ਚਲਾ ਕੇ ਆਇਆ ਮੈਂ ਵੀ ਉਹਨੂੰ। ਅੱਜ ਉਹਦਾ ਮਾਲਕ ਆ ਜਿਹੜਾ ਨਾ ਵੱਡੂ ਬਾਈ ਆਪਣਾ ਬੈਂਕ 'ਚ ਲੱਗਿਆ ਹੋਇਆ ਤਾਂ ਮੁੰਡਾ, ਉਹ ਅੱਜ ਪੰਜਾਬ ਆ ਗਿਆ ਆਪਣੇ। ਮਸ਼ੀਨ ਦੇਖ ਕੇ ਕਹਿੰਦਾ ਚੇਂਜ ਕਰਨੀ ਆ। ਮੈਂ ਕਿਹਾ ਤੈਨੂੰ ਸਾਰੀਆਂ ਕੰਪਨੀਆਂ ਘੁਮਾ ਦੇਣਾ, ਉਹਦੇ ਬਾਅਦ ਜਿੱਥੇ ਵੀ ਤੇਰਾ ਦਿਲ ਕਰੇ ਉੱਥੇ ਤੈਨੂੰ ਲੈ ਜਾਣਾ ਹਨਾ। ਬਾਕੀ ਦਿਖਾਉਂਦੇ ਆ ਤੁਹਾਨੂੰ, ਮਿਲਾਉਂਦੇ ਆ ਨਾਲੇ ਅੱਜ ਰਾਜੂ ਨਾਲ ਵੀ। Panesar ਵਾਲਿਆਂ ਦੇ ਹੀ ਲਿਆਂਦਾ ਉਹ। ਮੈਂ ਕਿਹਾ Panesar machine ਦੇਖ ਪਹਿਲਾਂ। ਇੱਧਰ ਰਾਜੂ ਭਜਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਰਾਜੂ ਕਿੱਦਾਂ?
ਵਧੀਆ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਹਾਂ ਆ ਗਿਆ ਭਰਾ। ਤੂੰ ਤਾਂ ਦੂਆ ਹੀ ਬਣਿਆ ਰੈਪ ਕਰਨੇ ਵਾਲਾ, ਯੋ ਯੋ ਵਾਲਾ ਹੀ ਹੈ ਭਜਨ
ਹਾਂਜੀ ਹਾਂਜੀ।
ਹਾਂ ਇਹ ਤਾਂ ਹੈ ਭਾਈ।
ਹੈ। ਹੋਰ ਵਧੀਆ ਲੱਗਿਆ ਸੀਜ਼ਨ?
ਹਾਂ ਜੀ, ਐਨ ਵਧੀਆ ਜੀ, ਬਹੁਤ ਵਧੀਆ ਲੱਗਿਆ ਜੀ।
ਹਾਂ, ਚੈਨਾ ਚੂਨਾ ਮੁੰਡਾ ਹੁੰਦਾ ਜਿਵੇਂ ਬਾਹਰ ਤੇ ਕੈਨੇਡਾ ਵਾਲਾ ਆਏ ਹੁੰਦੇ ਆ, ਐ ਚੈਨਾ ਚੂਨਾ।
ਕੈਨੇਡਾ ਵਾਲਾ ਮੈਂ ਇਹਨੂੰ ਬਾਈ ਪਹਿਲਾਂ ਹੀ ਦੱਸਿਆ, ਮੈਂ ਚਾਈਨਾ ਚੂਨਾ ਮੈਂ ਟੋਪੀ ਲਈ ਕੈਨੇਡਾ ਵਾਲਾ ਆ ਗਿਆ ਬਾਈ।
ਹਾਂ ਇਹਦਾ
ਹਾਂ ਜੀ, ਤਾਂ ਗੱਲ ਹੈ ਜੀ, ਚਲੋ।
ਕਹਿੰਦਾ ਐਨਕਾਂ ਉਨਕਾਂ ਫਿੱਟ ਕਰਕੇ ਲਿਆਇਆ, ਐਨਕ ਤਾਂ ਲਾ ਮਾੜੀ ਜਿਹੀ।
ਨਹੀਂ ਐਨਕਾਂ।
ਉਧਰ ਆਪਣਾ ਵੱਡੂ ਬਾਈ ਵੀ ਤੁਰ ਕੇ ਹੀ ਆ ਗਿਆ ਦੇਲਾ। ਇਹਨੇ ਵੀ ਜਮੀ ਉਹ ਨੀ ਕਰੀ ਵੀ, ਕਹਿੰਦਾ ਮੈਂ ਸੈਰ ਕਰਦਾ ਕਰਦਾ ਹੀ Panesar ਕੰਬਾਈਨ ਤੱਕ ਪਹੁੰਚ ਗਿਆ ਇਹ।
भाई बालाघाट में तो हम लोग पता है ये भी कुछ नहीं पहनते।
ਦਸ ਬਾਰਾਂ ਦਿਨ ਤੋਂ ਹਾਂ, ਇਹਦੇ ਤੋਂ ਠੰਡ ਬਹੁਤ ਜ਼ਿਆਦਾ ਹੈ।
और भाई भजन, सही नाम ले रहा हूँ ना भाई?
ਬਹੁਤ ਵਧੀਆ।
भजन, भजन भाई,
ਹਾਂ ਠੀਕ ਆ ਨਾ ਭਜਨ ਬਾਈ। ਹਾਂ ਭਜਨ ਬਾਈ, ਭਜਨ ਬਾਈ।
ਭਜਨ ਬਾਈ।
ਹੋਰ ਸੁਣਾ?
बढ़िया भाई, शहर भी बढ़िया है वैसे यार।
ਵਧੀਆ ਸ਼ਹਿਰ।
खाना तुम्हारे यहाँ पता है बढ़िया क्वालिटी है यार, हाँ, सस्ता भी है और क्वालिटी भी बढ़िया है।
ਸਸਤਾ ਹੈ, ਬੜਾ ਸ਼ਹਿਰ ਆ ਬਰਨਾਲਾ, ਬੜਾ ਸ਼ਹਿਰ ਆ ਬਹੁਤ।
हाँ बरनाला बड़ा है यार, मैं तो इसे छोटा सा समझ रहा था, और धुरी बहुत छोटा है भाई। धुरी तो यार मैं फंस गया था आज तो चलो।
ਚੱਲੇ
ਲਓ ਜੀ ਬਾਈ ਜੀ, ਪਹੁੰਚੇ ਹੋਏ ਜੀ Panesar ਏਜੰਸੀ। ਬੜੀਆਂ ਤਿਆਰ ਹੋ ਰਹੀਆਂ ਮਾਰੋ ਮਾਰੀ। ਇੱਧਰ ਖੜੀ ਹੈ ਸਾਹ ਵਰਕਰਾਂ ਦੇ ਬਿਨਾਂ। ਚੱਲਦਾ ਕੰਮ ਬਿਲਡਿੰਗ ਦਾ ਮਾਰੋ ਮਾਰ। ਪਨੇਸਰੇ ਪਨੇਸਰ ਖੜੀ ਹੈ ਜੀ ਲਾਈਨ। ਹਾਂਜੀ ਬਾਈ ਜੀ।
Panesar ਦੇ ਗੋਦਾਮ 'ਚ ਪਹੁੰਚੇ ਹੋਏ ਅੱਜ ਵੀ। ਮਸ਼ੀਨਾਂ ਜਿਹੜੀਆਂ ਨੇ ਜੀ ਛੋਟੀਆਂ ਮਸ਼ੀਨਾਂ ਇਹੀ ਜ਼ਿਆਦਾ ਵਿਕਦੀਆਂ ਨੇ ਜਰਾ ਨਾ।
ਹਾਂਜੀ ਹਾਂਜੀ, ਇਹ ਛੋਟੀਆਂ ਸਾਰੀਆਂ ਬਾਈ।
ਬੜੀ ਮਸ਼ੀਨ ਦੀ ਬਾਡੀ ਕੋਈ ਨਹੀਂ ਹੈਗੀ। ਉਹ ਤੂੜੀ ਡੱਬਾ ਕਮੈਨ ਜਿਹੜੀ, ਉਹ ਵੀ ਬਾਡੀ ਪਾਈ ਹੋਈ ਇਹਨਾਂ ਨੇ। ਆ ਦੇਖੋ
ਆਏ
ਆਉਂਦੀ ਆ, ਸਾਰਾ ਕੰਮ ਇਹ ਵੀ ਆਪੇ ਕਰਦੇ ਆ। ਸਾਰਾ ਟੋਟਲੀ ਲੋਹੇ ਦੀ ਵੱਢ ਬਣਾ। ਉਹ ਲੇਜ਼ਰ ਚੱਲਦੀ ਆ ਪਿੱਛੇ, ਉਹ ਲੇਜ਼ਰ ਚਾਦਰ ਕੱਟਦੀ ਉਹ ਉਹਦੇ ਉਹ
ਯਾਰ ਮੈਂ ਤਾਂ ਕੋਲ ਜਾ ਕੇ ਦਿਖਾ ਕੇ ਆਉਂਗਾ। ਲੇਜ਼ਰ ਚੱਲਦੀ ਹੈ ਬਾਈ ਜੀ, ਕੰਮ ਚੱਲਦਾ ਮਾਰੋ ਮਾਰ। ਇਹ ਵੀ ਉਹੀ ਆ ਬਾਈ, ਕਟਿੰਗ ਵਾਲੀ ਹੈ ਨੀ?
ਇਹ ਵੀ ਲੰਬੀ ਨਾ ਆਹ ਬਾਬਾ ਦੇ
ਲਓ ਜੀ, ਇੱਧਰ ਚੱਲਦੀ ਲੇਜ਼ਰ ਬਾਈ। ਇਹ ਵੀ ਠੰਡਾ ਹੀ ਹੋਣਾ ਕਿ ਗਰਮ ਹੈ?
ਹਾਂ,
ਦੇਖ ਤਾਂ
ਦੇਖੋ, ਦੇਖਿਆ ਨਾ ਤਾਂ ਪ੍ਰੀਤ ਵਾਲਿਆਂ ਨੇ ਨਾਲ ਦੀ ਨਾਲ ਕਟਿੰਗ ਕਰੀ ਜਾਂਦਾ, ਹੱਥ ਲਾਉਂਦੇ ਠੰਡਾ ਪਿਆ ਤਾ।
ਉਹਦਾ ਠੰਡਾ ਪਿਆ ਜਮਾਂ।
ਇਹ ਵੀ ਉਹੀ ਮਸ਼ੀਨ ਆ।
ਇਹ ਕਿਆ ਮਸ਼ੀਨ ਦਾ ਫਰਕ, ਗਰਮ ਹੋਊਗਾ ਬਾਈ ਇਹ।
ਹਾਂ,
ਚੰਗਿਆੜੇ ਕੱਢਦੀ ਹੈ ਕਿ ਨਹੀਂ?
ਹੱਥ ਦੇ ਅੱਗਲ ਸਰਾਗ ਦੇਣਾ ਇੱਕ ਮਿੰਟ ਚ ਕਰ ਦਿੰਦੀ ਆ।
ਮਿੰਟ ਚ ਉਹ ਦੇਖੋ, ਚੱਕ ਚੱਕ ਕੇ ਮਾਰਦੀ ਸਰਾਖ ਦਾ, ਮਿੰਟ ਚ ਕੱਢਦੀ ਸਰਾਖ ਇਹ। ਲੈ ਕਿਆ ਜੀ ਬਣਾਈਆਂ ਡਰੈਂਗੇ, ਇਹ
ਡਰਾਇੰਗ ਦੇਣੀ ਆ ਬਸ ਇਹਨੂੰ। ਆ ਦੇਖੀ ਨਾ ਪ੍ਰੀਤ ਵਾਲਿਆਂ ਦੇ, ਉਹ ਡਰਾਇੰਗ ਦਿੰਦਾ ਉਹਨਾਂ ਦਾ ਬੰਦਾ ਇੱਕ ਕਮਾਨ ਆ ਬਸ ਇਹਦੀ।
ਡਰੈਂਗੇ ਆ ਹੋਰ ਕਿਆ। ਹੂੰ ਬਸ ਬਸ
ਜਿੰਨੇ ਦੇ ਬੰਤੀ ਜਿਹੜੇ ਵੀ ਜਿੰਨੇ ਕੱਢਣੇ ਉਨੇ ਪੀਸ ਕੱਢ ਕੇ ਬੰਦ ਹੋ ਜਾਣੇ ਨੇ
ਆਟੋਮੈਟਿਕ ਰੁਕਣਾ ਉੱਥੇ ਜਾ ਕੇ ਨੇ।
ਆਟੋਮੈਟਿਕ।
ਹੋਰ ਰਾਜੂ ਜੀ, ਕਿਵੇਂ ਆ?
ਵਧੀਆ ਜੀ ਵਧੀਆ। ਵਧੀਆ।
ਹਾਂ, ਅੱਜ ਮਸ਼ੀਨ ਫਿਰ ਹੋਈ ਨੀ ਗੱਲਬਾਤ ਹਾਲੇ?
ਦੇਖਦੇ ਆ ਹਜੇ ਬਾਈ ਨੇ ਹੋਰ ਜਗ੍ਹਾ ਵੀ ਦੇਖਣਾ, ਮਾੜਾ ਮੋਟਾ ਘੁੰਮਣਾ, ਫਿਰ ਦੇਖਦੇ ਆ ਕੀ।
ਅੱਛਾ, ਹਾਲੇ ਜਾਣੀ ਮਨ ਵਿੱਚ ਕੋਈ ਨਹੀਂ ਹੈਗੀ ਵੀ ਮਸ਼ੀਨ
ਹਾਂ, ਹਜੇ ਡਿਸਕਸ ਹੋਣੀ ਆ ਵੀ ਕੀ ਕਰਨਗੇ, ਕਿੱਧਰ ਕਿਹੜੀ ਆ ਜਾਂ ਕਿੱਦਾਂ, ਫਿਰ ਉਸ ਹਿਸਾਬ ਨਾਲ।
ਕਿਹੜੀ ਫਿੱਟ ਕਰਨੀ ਕਿਹੜੀ ਨਹੀਂ।
ਹਾਂ, ਹਜੇ ਤਾਂ ਘੁੰਮਣਗੇ, ਦੇਖਦੇ
ਹਾਂ, ਇਹ ਤਾਂ ਹੈ,
ਉਹਦਾ ਦੋ ਤਿੰਨ ਕਿੱਤਾਂ ਚ ਮਨ ਆ।
ਆ ਬਾਕੀ ਪਹਿਲਾਂ ਤਸੱਲੀ ਕਰਨਗੇ ਮਨ ਦੀ।
ਤਸੱਲੀ ਵੀ ਜ਼ਰੂਰੀ ਆ ਬਾਈ।
ਹਾਂ, ਪੈਸਾ ਲਾਉਣਾ ਹੈ।
ਤਸੱਲੀ, ਪੈਸਾ ਲਾਉਣਾ ਵੀਹ ਪੱਚੀ ਲੱਖ ਰੁਪਈਆ ਬਾਈ, ਤਸੱਲੀ ਤਾਂ ਕਰਨੀ ਓ ਪੈਣੀ ਆ।
ਹਾਂ, ਇਹ ਹੁਣ ਤਸੱਲੀ ਗੱਲ ਜੇ ਚੀਜ਼ ਨਾ ਦੇਖ ਕੇ ਲਈ ਫਿਰ ਫਾਇਦਾ ਕੀ ਆ।
ਹਾਂ, ਰੋਗਰ ਰੁਪਈਆਂ ਦਾ ਲਾਉਣਾ ਦੇਖ ਕੇ ਬਾਈ, ਹੁਣ ਤਾਂ ਗੱਲ ਸਹੀ ਹੈ, ਦੇਖ ਕੇ ਲਾਉਣਾ ਚਾਹੀਦਾ ਪੈਸਾ।
ਉਹੀ ਗੱਲ ਆ, ਆਪਾਂ ਤਾਂ ਚਲਾਉਣ ਵਾਲੇ, ਆਪਾਂ ਤਾਂ ਇਹ ਕਹਿ ਦੇਵਾਂਗੇ ਇਹ ਵੀ ਲੈ ਲਓ ਜਾਂ ਉਹ ਲੈ ਲਓ, ਅਗਲਾ ਵੀ ਥੋੜ੍ਹਾ ਜਿਹਾ ਅਗਲੇ ਦੇ ਵੀ ਮਨ ਨੂੰ ਤਸੱਲੀ ਹੋਵੇ।
ਆ ਆਪਾਂ ਤਾਂ ਛੋਟੀ ਲੋਟ ਆ, ਗੇੜੇ ਬਹੁਤ ਦਿੰਦੀ ਹੋਣੀ, ਤਾਂ ਭੱਜਦੀ ਬਹੁਤ ਹੋਣੀ ਛੋਟੀ ਇਹ।
ਹਾਂ, ਭੱਜਦੀਆਂ ਤਾਂ ਹਰੇਕ ਬਥੇਰੀਆਂ।
ਨਹੀਂ, ਇਹ ਤਾਂ ਗੇੜੇ 'ਚ ਆ ਜਾਂਦੀ ਹੋਣੀ ਛੋਟੀ, ਟਰੈਕਟਰ ਮੰਗਣਾ।
ਹਾਂ,
ਮੈਂ ਕਿਹਾ ਇਹ ਤਾਂ ਥੋੜੀ ਜਗ੍ਹਾ ਨੂੰ ਬਹੁਤ ਛੇਤੀ ਘੁੰਮਦੀ ਹੋਣੀ ਹੈ ਇਹ।
ਉਹਦੇ ਛੋਟੀ ਜੀ ਤਾਂ ਭੱਜਦੀ ਉਹ ਬਹੁਤ ਆਉਣੀ ਹੈ।
ਬਹੁਤ ਭੱਜਦੀ ਆ, ਤੀਏ ਚ ਭਜਾ ਭਜਾ ਕੇ ਚਲਾਈ ਆ ਮੈਂ ਇਹ।
ਬਾਈ ਇਹਦਾ ਫੀਟਰ ਜਿਹਾ ਜਿਹੜਾ ਉਹ ਇਹ ਵੀ ਚੋਕ ਹੋ ਜਾਂਦਾ?
ਨਹੀਂ, ਆਪਣੇ ਕੋਲ ਤਾਂ ਕਦੇ ਹੋਇਆ ਨਹੀਂ।
ਨਹੀਂ, ਇਹਦਾ ਇਹਦਾ
ਨਹੀਂ ਹੋ ਜਾਂਦਾ ਉਹ।
ਇੰਨਾ ਕੁ ਤਾਂ ਹੈਗਾ ਇਹ।
ਨਹੀਂ, ਉਹ ਕਟਰ ਵੀ ਥੋੜਾ ਕੀ ਆ ਫਿਰ,
ਥ੍ਰੈਸ਼ਰ ਦੇਖ ਲੈ ਬਾਈ, ਭਜਨ ਬਾਈ, ਥ੍ਰੈਸ਼ਰ ਦੇਖ ਲੈ, ਐਡਾ ਕਾ ਹੈ ਉਹਦਾ।
ਹੈਂ,
ਕਟਰ ਵੀ ਇੰਨਾ ਕੀ ਆ ਜਿੰਨਾ ਕੁ ਫੀਟਰ ਉਹਦੇ ਹਿਸਾਬ ਨਾਲ ਅੱਠ ਫੁੱਟਾ ਕਟਰ ਆ।
ਐਲੀਵੇਟਰ ਬਹੁਤ ਬੜਿਆ, ਮੈਂ ਇਕੱਲਾ ਹੀ ਉਤਾਰ ਦੂੰਗਾ।
ਨਹੀਂ, ਮੈਂ ਕਹਿੰਦਾ ਜਿਹੜਾ ਆਪਾਂ ਹੁਣ ਜਿਹੜੀ ਆ ਇਹਦਾ ਦੇਖਿਆ ਥ੍ਰੈਸ਼ਰ, ਇਹਦਾ ਤਾਂ ਜਮੀ ਇੱਕ ਬੰਦਾ ਐ ਇੱਕ ਹੱਥ ਨਾਲੇ ਕੱਢ ਲੂਗਾ।
ਹਾਂ, ਹੱਥ ਨਾਲ ਕੱਢ ਲੂ। ਚੱਲ ਦਿਖਾਉਂਦੇ ਆ, ਦਿਖਾਉਂਦੇ ਆ
ਐਲੀਵੇਟਰ ਬਹੁਤ ਵਧੀਆ ਬਾਈ ਮੈਨੂੰ ਲੱਗੇ।
ਹਾਂ,
ਹੋਰ ਚੱਲ ਕੇ ਹੋਰ ਐਡਵਾਂਸ।
ਐਲੀਵੇਟਰ ਤਾਂ ਮੈਂ ਇਕੱਲਾ ਹੀ ਲਾ ਦੂੰਗਾ ਬਾਈ।
ਚੱਲ ਆ ਚੱਲੀਏ, ਆ ਜਾ ਬਾਬੇ ਨਾਲ।
ਐਲੀਵੇਟਰ ਤਾਂ ਹਾਂ ਜਵਾਕ ਲਾ ਦੂਗਾ।
ਹਾਂ।
ਮੈਂ ਐਲੀਵੇਟਰ ਤਾਂ ਜਵਾਕ ਲਾ
ਲਓ ਜੀ ਬਾਈ ਜੀ, ਤੁਰਦੇ ਤੁਰਦੇ ਪਹੁੰਚ ਗਏ, ਇੱਧਰ ਆ ਗਏ ਜੀ ਲਾਗ ਬਲਕਾਰ ਮਸ਼ੀਨ ਵਾਲੇ ਨੇ ਜੀ। ਇੱਧਰ ਬਲਕਾਰ ਆ ਜੀ, ਕਰਤੀ ਐਂਟਰੀ ਗੇਟ ਦੀ ਜੀ।
ਇੱਧਰ ਖੜੀ ਹੈ ਬਲਕਾਰ। ਕਰਤੀ ਗੇਟ ਦੀ ਐਂਟਰੀ, ਅੰਦਰ ਆ ਗਈ। ਖੜੀਆਂ ਮਸ਼ੀਨਾਂ ਇੱਧਰ ਵੀ, ਇੱਧਰ ਲੱਗੀਆਂ ਹੋਈਆਂ ਲਾਈਨਾਂ 'ਚ। ਬਲਕਾਰ ਔਜ਼ਾਰ ਪਿੱਛੇ ਆ ਜੀ ਇਹ ਗਡਾਊਨ। ਇੱਧਰ ਖੜੀ ਹੈ ਜੀ ਦੂਈ ਚੇਨ ਵਾਲੀ। ਹਾਂਜੀ ਬਾਈ ਜੀ,
बात करने वाला है, बात कर लेते हैं।
ਹਾਂ ਹਾਂ ਹੈਂ ਇਹਨਾਂ ਦੇ ਮਹਾ ਚੰਗੀਆਂ ਮਸ਼ੀਨਾਂ ਤਿਆਰ ਕਰਦੇ ਆ ਵੀ।
ਵਧੀਆ ਫੈਕਟਰੀ ਹੈ। ਮੈਂ ਮਸ਼ੀਨਾਂ ਬਾਈ ਬਹੁਤ ਖੜੀਆਂ ਅੰਦਰ, ਇੱਧਰ ਵੀ ਮਸ਼ੀਨਾਂ ਬਹੁਤ ਆ।
ਹੈਂ, ਆਹ ਰਿਹਾ ਛੱਤੀ ਇੰਚੀ ਟਰੈਕ ਵਾਲੀ, ਇਕਤਾਲੀ ਇੰਚੀ ਖੜੀ ਹੈ ਇੱਧਰ, ਚੁਰੰਜਾ ਇੰਚੀ, ਇਹ ਵੀ ਖਾਸੇ ਮਾਡਲਾਂ 'ਚ ਬਲਕਾਰ ਵੀ ਹੈ ਨਾ।
ਹੂੰ ਮਸ਼ੀਨਾਂ, ਹਾਂ ਜੀ ਹਾਂ ਜੀ, ਮਸ਼ੀਨਾਂ ਵਾਧੂ ਆ।
ਇੱਕ ਹੈਗਾ ਇਹ ਗੱਡੀ ਇੰਡਸਟਰੀ ਆ, ਉਹਦੇ ਹਿਸਾਬ ਨਾਲ ਬਣਾਈ ਹੋਈ ਆ।
ਹਾਂ ਜੀ ਹਾਂ ਜੀ, ਤਕੜਾ ਕੰਮ ਆ ਉਰੇ ਵੀ।
ਆਹ ਇਕਤਾਲੀ ਇੰਚ ਆ, ਛਿਆਲੀ ਇੰਚੀ ਖੜੀ ਆ ਬਲਕਾਰ ਪੰਜ ਸੌ ਛਿਆਲੀ।
ਉੱਧਰ ਜਾ ਕੇ ਹੋਰ ਦਿਖਾਉਂਦੇ ਆ, ਬਾਹਰ ਖੜੀਆਂ ਹਜੇ ਮਸ਼ੀਨਾਂ।
ਪਰਲੇ ਪਾਸੇ ਹੋਰ ਹੈ ਜੀ।
ਆ ਜਾ। ਕੰਪਨੀਆਂ ਦੇ ਟੂਰੇ ਕੱਢਣੇ ਆਪਾਂ ਨੇ, ਵੱਡੂ ਬਾਈ ਨੂੰ ਮਸ਼ੀਨਾਂ ਦਿਖਾਉਂਦੇ ਫਿਰਦੇ ਆ। ਹੁਣ ਆਪਾਂ ਆ ਗਏ ਬਲਕਾਰ ਦੇ ਵਿੱਚ। ਯਾਰ ਮਸ਼ੀਨ ਤੇ ਬਾਈ ਅੰਦਰ ਟਾਇਰ ਲੱਗਦੇ ਆ, ਤਾਂ ਆਹ ਟਾਇਰ ਲਾ ਕੇ ਮਸ਼ੀਨ ਤਿਆਰ ਹੁੰਦੀ ਆ, ਬਾਅਦ ਚ ਫਿਰ ਇਹਦੇ ਬੜੇ ਟਾਇਰ ਲੱਗਦੇ ਆ। ਹਜੇ ਮੰਨ ਲਓ ਤਿਆਰ ਹੁੰਨੀ ਆ, ਨਾਲ ਦੀ ਨਾਲ ਜਿਵੇਂ ਜਿਵੇਂ ਆਈ ਜਾਂਦਾ ਆਰਡਰ ਇਹਨਾਂ ਦਾ ਹਨਾ, ਤਿਆਰ ਹੋਈ ਜਾਂਦੀ ਉੱਕਣੇ। ਆ ਖੜੀਆਂ ਮਸ਼ੀਨਾਂ ਦੇਖ ਲਓ ਬਾਈ, ਬਲਕਾਰ ਛੇ ਸੌ ਚੁਰੰਜਾ, ਛੇ ਸੌ ਛਿਆਲੀ, ਛੇ ਸੌ ਇਕਤਾਲੀ, ਛੇ ਸੌ ਛੱਤੀ, ਇਹ ਵੀ ਕਈ ਮਾਡਲਾਂ 'ਚ ਆਉਂਦੀ ਆ। ਬਾਕੀ ਆ ਟਰੈਕਟਰ ਵਾਲੀਆਂ ਤਿਆਰ ਹੋਈ ਜਾਂਦੀਆਂ। ਇੱਕ ਸਾਈਡ ਟਰੈਕਟਰਾਂ ਦੀ ਤਿਆਰ ਹੁੰਦੀ ਆ ਮਸ਼ੀਨ, ਇੱਕ ਸਾਈਡ ਬੜੀ ਤਿਆਰ ਹੁੰਦੀ ਆ। ਬਾਕੀ ਆ ਦੇਖ ਲਓ ਜੀ ਲਾਈਨਾਂ ਬਾਈ, ਟ੍ਰੇਨ ਵਾਂਗੂ ਲਾਈਨਾਂ ਹੀ ਪਾਈਆਂ ਹੋਈਆਂ, ਲਾਈਨਾਂ ਪਰ ਇਹ ਗੱਡੀ ਰੁੱਟਦੀ ਆ ਸਾਰੀ ਫਿਰ। ਹਾਂ ਭਜਨ ਬਾਈ, ਕਿੱਦਾਂ?
ਬਹੁਤ ਵਧੀਆ ਜੀ ਬਾਈ, ਟਰੈਕਟਰ ਲਾ ਕੇ ਵੀ ਦਿੰਦੇ ਆ।
ਟਰੈਕਟਰ ਵਾਲੀ ਮਸ਼ੀਨ ਆਉਂਦੀ ਨੀ, ਆਪਾਂ ਦੇਖਦੇ ਨੀ ਚੱਲਦੀਆਂ ਉਧਰ ਐਮਪੀ ਯੂਪੀ 'ਚ।
ਨਹੀਂ, ਉਰੇ ਤਾਂ ਲਾ ਕੇ ਦਿੰਦੇ ਆ ਇਹ।
ਨਾ ਨਾ, ਟਰੈਕਟਰ ਆਪਣਾ ਹੁੰਦਾ।
ਆਪਣਾ ਲੈ ਕੇ ਦਿੰਦੇ ਆ।
ਹਾਂ, ਆਪਣਾ ਲੈਣਾ ਪੈਂਦਾ। ਬਾਕੀ ਆ ਥ੍ਰੈਸ਼ਰ ਦੇਖ ਲਓ ਬਾਈ, ਆਪੇ ਤਿਆਰ ਕਰਦੇ ਆ ਸਾਰਾ ਮਟੀਰੀਅਲ ਇਹ ਵੀ। ਆ ਥ੍ਰੈਸ਼ਰ ਦੇ ਪੱਲੇ ਪਏ ਆ, ਬਾਸਕਟਾਂ ਹੋ ਗਈਆਂ, ਸਾਰੀਆਂ ਆਪੇ ਤਿਆਰ ਕਰਦੇ ਆ, ਹਨਾ। ਬਾਸਕਟ ਵੀ ਐਨ ਵਧੀਆ ਤਿਆਰ ਕਰਦੇ ਆ ਇਹ ਬਾਈ। ਇਹ ਫੋਰਮੈਨ ਜਿਹੜਾ ਅੱਜ ਆ ਜਾ ਨਟ ਲਾਏ ਹੋਏ ਬਈ, ਜਾਲ ਖੁੱਲ ਜਾਂਦਾ ਇਹ?
ਹਾਂ, ਜੋ ਮਰਜ਼ੀ ਬਦਲ ਸਕਦੇ ਆਪਾਂ।
ਇਹ ਨਵਾਂ ਲੈ ਕੇ ਪਾ ਸਕਦੇ ਆ।
ਆਹ ਲੈ
ਇਹ ਸਿਸਟਮ ਇਹ ਸਿਸਟਮ ਵਧੀਆ ਕਰਤਾ ਯਾਰ ਤੁਸੀਂ, ਹਨਾ,
ਆਹ ਲੈ, ਚੱਕਣ ਦੀ ਲੋੜ ਨਹੀਂ ਬਾਸਕਟ।
ਵੀ ਉੱਥੇ ਆਪਾਂ ਚੱਕ ਕੇ ਵੀ ਆਹੋ ਕਰ ਸਕਦੇ ਆ ਨਵਾਂ, ਹਨਾ। ਆਹ ਜਾਲ ਉਹੀ ਬਣਿਆ ਹੋਇਆ, ਜਿਵੇਂ ਆਪਾਂ ਬਾਸਕਟ ਦੇ ਵਿੱਚ ਨਾ ਲਹਿਰੀਆ ਪੱਟਦੇ ਆ ਜਾਂ ਗ੍ਰਾਈਂਡਰ ਕਰਦੇ ਆ, ਵੈਲਡਿੰਗ ਆ ਝਾੜਦੇ ਆ। ਇਹ ਇਹਨਾਂ ਨੇ ਫਰਮਾ ਬਾਸਕਟ ਦੀਆਂ ਦੀ ਆਪਣੀ ਤਿਆਰ ਕਰਦੇ ਆ, ਵੀ ਆਪਾਂ ਫਰਮਾਂ ਦੇ ਹੀ ਪਾ ਸਕਦੇ ਆ ਬਦਲ ਕੇ ਲੈ ਜਾ ਕੇ ਨਵਾਂ ਹੈਂ, ਜੇ ਮਤਲਬ ਬਿਨਾਂ ਲਹਿਰੀਏ ਤੇ ਪਾਉਣੀ ਆ।
ਦੋ ਤਰ੍ਹਾਂ ਤਿਆਰ ਕਰ ਬਿਨਾਂ ਲਹਿਰੇ ਤੁਹਾਨੂੰ ਵੀ ਮਿਲ ਜੂਗਾ।
ਹਾਂ ਹਾਂ ਹਾਂ, ਸਾਰਾ ਆਪੇ ਤਿਆਰ ਕਰਦੇ ਆ ਵੀਰੇ ਦੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਆਹ ਕਰਦਾ ਤਿਆਰ ਆ, ਇੱਥੇ ਤਿਆਰ ਕਰਦੇ ਆ ਸਾਰਾ ਅੰਦਰ ਇਹ ਵੀ। ਆਹ ਬਾਸਕਟ ਤਿਆਰ ਹੁੰਦੀ ਆ, ਮੈਂ ਫਰਮੇ ਬਣੇ ਆ, ਉੱਪਰ ਰੱਖ ਕੇ ਮੈਂ ਵੈਲਡਿੰਗ ਕਰਨੀ ਆ। ਥ੍ਰੈਸ਼ਰ ਬਣਦਾ, ਬੈਲੈਂਸ ਬੂਲੈਂਸ ਕਰਦੇ ਆ ਨਾ ਥ੍ਰੈਸ਼ਰ ਦਾ ਨਾ। ਚਲੋ ਨਾ ਫੀਟਰ ਪੁਲੀਆਂ ਵਗੈਰਾ ਜੋ ਵੀ ਮਾਲ ਚਾਈਨਾ ਵਗੈਰਾ ਸਾਰਾ ਇਹਨਾਂ ਦੇ ਟੋਟਲੀ ਅੰਦਰ ਏ ਤਿਆਰ ਹੁੰਦਾ। ਸ਼ਾਫਟਾਂ ਵਗੈਰਾ ਦੇਖੋ, ਇਹਦੇ ਸ਼ਾਫਟਾਂ ਪਈਆਂ, ਚਾਈਨਾ ਫੀਟਰ ਵਾਲੀਆਂ, ਫੀਟਰ ਰੈਡੀ ਹੁੰਦੇ ਜਿੱਥੇ ਆਹ ਫੀਟਰਾਂ ਵਾਲਾ ਅੱਡਾ, ਫੀਟਰ ਫੱਟੀ ਵਗੈਰਾ ਹੋਰ ਸਾਰਾ ਕੁਝ। ਚਾਈਨਾ ਦੇਖੋ ਗਰੇ ਲੱਗੇ ਪਏ ਆ। ਜਿਹੜਾ ਕੰਬਾਈਨ ਇੰਡਸਟਰੀ ਆ ਨਾ, ਬੜੇ ਲੈਵਲ ਤੇ ਹੈ ਵੀ ਬਲਕਾਰ ਵੀ ਬਾਈ ਬਹੁਤ। ਬਾਕੀ ਆਪਣਾ ਵੱਡੂ ਬਾਈ ਫਿਰਦਾ ਹਜੇ ਹਜੇ ਕਿਸੇ ਵੀ ਉਹ 'ਚ ਸਾਰੀਆਂ ਕੰਬਾਈਨਾਂ ਦੇਖਣੀਆਂ ਕਹਿੰਦਾ ਫੈਕਟਰੀਆਂ ਵੀ ਕੰਬਾਈਨਾਂ ਬਣਦੀਆਂ ਕਿੱਕਣ ਆ ਨਾ ਪੰਜਾਬ ਦੇ ਵਿੱਚ, ਜਿਵੇਂ ਆਪਾਂ ਦੇਖਦੇ ਆ ਕੰਬਾਈਨਾਂ ਦਾ ਗਾੜਾ ਸਾਰੇ ਮਾਰ ਕੇ ਕਹਿੰਦਾ ਦੇਖ ਕੇ ਆਪਾਂ ਨੇ ਫੇਰ ਮਸ਼ੀਨ ਸਿਲੈਕਟ ਕਰਨੀ ਆ ਵੀ ਕਿਹੜੀ ਕਰੀਏ। ਅੱਜ ਤਾਂ ਹਜੇ ਬਿਨਾਂ ਪੇਂਟ ਤੋਂ ਖੜੀਆਂ, ਬਿਨਾਂ ਉੱਤੇ ਟਾਇਰਾਂ ਟੂਰਾਂ ਤੋਂ, ਰੈਡੀ ਨਹੀਂ ਅਜੇ ਹੋਈਆਂ। ਰਾਜੂ ਫਿਰਦਾ ਅੱਜ ਜੈਂਟਲਮੈਨ ਬਣਿਆ, ਉਧਰ ਟਰੈਕਟਰ ਵਾਲੀ ਤਿਆਰ ਹੁੰਦੀ ਆ ਸਾਹਮਣੇ। ਰਾਤ ਤਾਂ ਹਨੇਰਾ ਹੋ ਗਿਆ ਤਾ, ਬਾਕੀ ਬਰਨਾਲੇ ਤੇ ਮਸ਼ੀਨਾਂ ਨਾ Panesar Balkar ਉੱਥੀ ਥੋੜੀ ਦੇਰ ਲੱਗ ਗਈ, ਟਾਈਮ ਹੋ ਗਿਆ। ਫਿਰ ਆ ਕੇ ਪਟਿਆਲੇ ਹੋਟਲ ਲਿਆ, ਉਰੀ ਰਹੇ। ਫਿਰ ਰਾਤ ਹਨੇਰਾ ਹੋ ਗਿਆ, ਮੈਂ ਕਿਹਾ ਹੁਣ ਪਿੰਡ ਨੂੰ ਵੀ ਹੈ ਨਾ ਕਿਹੜੇ ਕਿਹੜੇ ਸਮੇਂ ਜਾਵਾਂਗੇ। ਫਿਰ ਵੱਡੂ ਬਾਈ ਕਹਿੰਦਾ ਇੱਥੇ ਹੀ ਰਹਿੰਦੇ ਅੱਜ। ਮੈਂ ਕਿਹਾ ਚਲੋ ਇੱਥੇ ਵਧੀਆ ਹੋਟਲ ਤਾਂ ਬਹੁਤ ਵਧੀਆ ਹੋਟਲ ਆ ਬਾਈ ਉਹਨਾਂ ਦਾ, ਹੋਟਲ ਦੀ ਵੀ ਦਿਖਾਉਂਦੇ ਆ ਤੁਹਾਨੂੰ। ਬਾਕੀ ਵੱਡੂ ਬਾਈ ਤੇ ਪੁੱਛਦੇ ਆ ਵੀ ਕਿਵੇਂ ਆ ਪੰਜਾਬ 'ਚ ਠੰਡ ਠੁੰਡ ਤਾਂ ਨਹੀਂ ਲੱਗਦੀ। ਬਾਈ ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ?
सत श्री अकाल भाई, सत श्री अकाल। बढ़िया है भाई, बढ़िया।
ਹਾਂ, ਠੰਡ ਤਾਂ ਨੀ ਲੱਗੀ ਰਾਤ?
नहीं, रात में तो नहीं लगी भाई, लेकिन रास्ते में बहुत लगी।
ਬੱਟੂ ਭਾਈ, ਇੱਕ ਵਾਰ ਫੇਰ ਬੋਲ ਦੋ good morning.
<laughs> Good morning, good morning भाई, Good
Good morning.
ਝੂਟੇ ਲੈ ਰਹੇ ਆ ਵੱਡੂ ਬਾਈ ਯਾਰ, ਭਜਨ ਬਾਈ, ਵੱਡੂ ਬਾਈ ਭਜਨ ਬਾਈ ਕੇ ਸਾਥ ਦਿਲ ਮਿਲ ਗਿਆ ਤੇਰਾ।
मॉर्निंग।
ਹੈ ਹੈਂ ਸ਼ਕੀ
हाँ, मिल गया भाई, मिल गया। शौकीन है बंदा बहुत। <laughs>
ਨਹੀਂ, ਸਹੀ ਗੱਲ ਆ।
ਭਜਨ ਬਾਈ ਦੇ ਤੇ ਪਹਿਲੀ ਵਾਰ ਮਿਲਿਆ, ਪਹਿਲੀ ਵਾਰ ਸ਼ੌਕੀਨ ਬਣ ਗਿਆ ਭਜਨ ਬਾਈ ਦੇ।
हाँ, पहली बार। ठंड
ਵੱਡੂ ਬਾਈ ਠੰਡ ਉਧਰ ਸੇ ਜ਼ਿਆਦੇ ਹੈ?
बहुत ज़्यादा भाई, बहुत ज़्यादा है। मतलब एमपी से, जबलपुर से बहुत ज़्यादा है।
ਜ਼ਿਆਦੇ ਹੈ ਨਾ?
मेरी मैं तो बालाघाट हूँ करंटली, तो वहाँ से तो बहुत ज़्यादा भाई।
ਹਾਂ,
वहाँ पे इतनी ठंड नहीं पड़ती।
ਜ਼ਿਆਦੇ ਹੈ।
क्या बॉर्डर है वो महाराष्ट्र का, तो वहाँ पे इतनी ठंड नहीं रहती।
हाँ हाँ
मेरे से तो झेल झेल नहीं रही थी भाई, लेकिन फिर वो तो अच्छा जैकेट वैकेट।
पंज आज तो थोड़ा अंतर आएगा आज,
हाँ, अब अब अंतर है थोड़ा लग रहा है, अब थोड़ा ढल जाता है ना आदमी।
वो आदमी ऐसा ही हो जाता है, है ना।
हाँ हाँ, पहले बिल्कुल अंतर समझ में आ रहा था।
हम्म, पंजाब कैसे लगा?
बहुत बड़ी भाई, खाने पीने की चीज़ें तो बहुत शानदार है।
है
मतलब स्वाद है, आनंद आ जाता है।
क्या क्या खाया बट्टू भाई?
भाई सबसे पहले जायका लिया छोले कुलचे का, है ना।
जो गली में घूमते हैं उनसे ही हैं?
हाँ, बहुत शानदार। मतलब देखो, हर जगह खा लिया मैंने खाना, फाइव स्टार हो चाहे कहीं पर भी हो, हर जगह खा के देख लिया, अलग अलग जायके, अलग अलग टेस्ट करके, लेकिन लेकिन यार जो जायके का मज़ा था ना, बहुत शानदार था भाई।
हाँ हाँ सही है,
मतलब मैं वैसे छोला कुलचे खाता नहीं, मतलब जो दिल्ली वगैरह के छोले कुलचे हैं ना, वो नहीं खाता, है ना।
मजा आ गया। हाँ हाँ,
यहाँ का क्वालिटी बहुत सही थी।
बढ़िया लगा।
हाँ, और रेट भी भाई बहुत सस्ता और सही, हाँ जायज़ था।
जायज। हम्म हम्म, दिल्ली में तो बहुत
खाने पीने की चीज़ें बढ़िया है यार, कि आप बटर में बस लदे रहोगे, बटर एक्स्ट्रा बटर रहेगा।
ਨਹੀਂ, ਵਧੀਆ ਵਧੀਆ। ਚੱਲੇ ਫਿਰ ਅੱਜ।
चले भाई चले।
ਲਓ ਜੀ ਬਾਈ ਜੀ, ਧਿਆਨ ਰੱਖਿਓ।
ਗੱਡੀ ਕਿਹੜੀ ਹੁਣ ਪਸੰਦ ਆਈ?
भाई सारी गड्डियाँ अच्छी हैं, है ना, सारी गड्डियाँ अच्छी हैं बस।
ਅੱਛੀ ਹੈ। ਅੱਜ
आज जा रहे हैं विशाल, करतार, मलकीत, सभी पे देख कर आएंगे सभी का।
ਸਭੀ ਸਾਰੀ ਸਭੀ ਕੰਪਨੀਆਂ ਤੈਨੂੰ ਦਿਖਾ ਦੇਣੀਆਂ, ਜਿਹੜੀ ਕੰਪਨੀ ਦਿਲ ਆ ਗਿਆ ਬਸ।
हाँ बस, जो सर्विस दे दे भाई।
ਠੀਕ ਨਹੀਂ ਭਜਨ? ਬਾਕੀ ਭਜ
ਹਾਂਜੀ ਬਾਈ ਜੀ, ਪਹਿਲੇ ਦਿਨ ਬੱਟੂ ਬਾਈ ਮਿਲਿਆ। ਦੇਖੋ ਜੀ, ਬਹੁਤ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਨਿੰਦਰ ਬਾਈ ਤਾਂ ਪਹਿਲਾਂ ਜਾਣਦਾ ਹੈ।
<laughs>
ਅੱਜ ਬਾਈ ਨੂੰ ਮਸ਼ੀਨ ਦਵਾਉਣੀ ਆ। ਦੇਖੋ, ਪਹਿਲੇ ਦਿਨ ਹੀ ਫੈਨ ਹੋ ਗਿਆ, ਕਿੰਨਾ ਕੁ ਟਾਈਮ ਲੱਗਿਆ ਹੋਣਾ ਹੈ।
ਕੋਈ ਘੰਟਾ ਵੀ ਨਹੀਂ ਬਾਈ ਜੀ ਲੱਗਿਆ ਹੈਗਾ, ਦਸ ਕੁ ਮਿੰਟ 'ਚ ਫੈਨ ਹੋ ਗਿਆ। ਜਿਹਨੇ ਸਾਡੇ ਨਾਲ ਟਾਈਮ ਜ਼ਿਆਦਾ ਲਾਇਆ ਉਹ ਕਿ ਕਾਹਦੇ ਲਈ ਫੈਨ ਹੋਊਗਾ ਸਾਡੇ ਬਾਈ। ਫੈਨ ਬਣਾਉਣਾ ਬਹੁਤ ਔਖਾ ਹੁੰਦਾ
ਉਹ ਤਾਂ ਦੀਵਾਨੇ ਹੋ ਜਾਣਗੇ,
ਹਾਂ
ਹੈ ਜੀ
भाई।
ਦੀਵਾਨੇ ਹੋਣਗੇ ਉਹ ਤਾਂ ਫਿਰ।
ਬਾਈ, ਦੀਵਾਨੇ ਤਾਂ
भजन भाई को अब चुनाव लड़वाएंगे।
ਅੱਛਾ,
हाँ, मोदी का राइट हैंड बनवाएंगे।
ਬਾਈ। ਭਜਨ ਨੂੰ ਹੁਣ ਤੁਸੀਂ ਮਰਵਾਉਣਾ ਹੋਣਾ ਮੈਨੂੰ ਲੱਗਦਾ,
ਅਮਿਤ ਸ਼ਾਹ ਦਾ ਭੁਲੇਖਾ ਪੈਂਦਾ।
ਕਿੱਦਾਂ ਕੀ ਭਜਨ ਬਾਈ ਨੂੰ ਕੀ?
ਅਮਰ
ਭਜਨ ਬਾਈ ਨੂੰ ਤੁਸੀਂ ਮਰਵਾਉਣਾ ਹੋਣਾ ਮੈਨੂੰ ਲੱਗਦਾ। ਇਸ ਤਰ੍ਹਾਂ ਇਹ ਕੰਮ ਸਹੀ ਨਹੀਂ ਚੱਲ ਰਿਹਾ। ਚੁਣਾਵ ਕਾਹਤੇ ਲੜਾਂਗੇ, ਮਰਵਾਉਣਾ ਹੋਊਗਾ ਜੀ ਭਜਨ ਬਾਈ ਨੂੰ।
ਕਿਆ ਕਰਨਾ ਹੁਣ?
ਦੋ ਘੜੀ ਮਿਲ ਕੇ ਮਨ
ਚੱਲੇ ਫਿਰ
चले भाई चले
ਖੁਸ਼ ਹੋ ਜਾਂਦਾ ਜੀ, ਸੁਬਾਹ ਦਾ ਟਾਈਮ।
ਰਾਜੂ, ਚੱਲੀਏ ਫਿਰ।
ਹਾਂ ਜੀ, ਸਤਿ ਸ਼੍ਰੀ ਅਕਾਲ
चले भाई।
ਹਾਂ, ਤੂੰ ਤਾਂ ਦੂਆ ਹੀ ਬਣਿਆ ਪਤਾ ਰੈਪ ਵਾਲਾ ਹੀ, ਜੋ ਜੋ ਵਾਲਾ ਹੀ ਹੈ।
ਜੀ।
ਬਾਕੀ ਆ ਹੋਟਲ ਦਾ ਬਾਈ ਬੜਾ ਸੋਹਣਾ ਪ੍ਰਬੰਧ ਆ ਹੋਟਲ ਦਾ ਹਨਾ, ਬਹੁਤ ਵਧੀਆ ਪਟਿਆਲੇ ਦੇ ਵਿੱਚ ਹੋਟਲ ਆ ਇਹ।
ਬਹੁਤ ਵਧੀਆ
ਮੈਂ ਕਹਿੰਦਾ ਨਜ਼ਾਰਾ ਆ ਗਿਆ ਹੈ ਬੱਡੂ ਬਾਈ,
ਸਰਵਿਸ ਵੀ ਬਹੁਤ ਵਧੀਆ।
बढ़िया भाई, बहुत बढ़िया, बहुत बढ़िया, बहुत बढ़िया।
ਵਧੀਆ ਅਰੇਂਜਮੈਂਟ ਤਾਂ ਹੋਟਲ ਕਾ, ਬਹੁਤ ਵਧੀਆ ਹੋਟਲ ਦਾ ਜਿਹੜਾ ਹਨਾ।
भजन भजन भाई को तो पूरा गर्म कर दिया था होटल ने।
ਹਾਂ, ਹੀਟਰ ਹੂਟਰ ਐਨ ਪੂਰਾ।
ही, ही, ही,
ਭਜਨ ਬਾਈ ਹੀਟਰ ਤੇ ਜਮਾਂ ਹੀ ਸਰਾਣੇ ਸੁੱਤਾ ਪਿਆ ਤਾ।
भजन भाई के सर पे ही हीटर लगा दिया था।
ਭੱਜੀ ਬਾਈ ਮੱਛੀਆਂ ਦੀ ਫੋਟੋ ਖਿੱਚਣ ਲੱਗ ਗਿਆ। ਚਲੋ ਕੱਲ ਤਾਂ ਹੈਗਾ ਤਾਂ ਮੌਸਮ ਸਾਫ਼
भाई तुम्हारे ये जो हल्की हल्की जो बारिश सी पड़ रही है।
ਗਿਰ ਗਿਰ ਰਹੀ।
हाँ जी।
ਹਾਂ, ਪਰ ਇਹ ਕੋਰਾ ਹੀ ਗਿਰ ਰਹਾ ਹੈ ਸਮਝ ਲਓ ਜੀ।
हाँ अच्छा, कोहरा गिर रहा है।
शिमला में तो और भी ज्यादा है।
हाँ जी, अरे अरे बस अभी तो और गिरेगा।
हाँ, जो हल्का हल्का जो एक बारिश सी गिर रही है
ਹਾਂ ਬਾਈ, ਅੱਜ ਥੋੜੀ ਧੁੰਦ ਪਈ ਹੋਈ ਹੈ ਨਾ ਉੱਧਰ, ਧੁੰਦ ਧੁੰਦ ਪੈਂਦੀ ਨਹੀਂ ਹੈ ਨਾ, ਉਹਦੇ ਕਰਕੇ ਥੋੜਾ ਜਿਹਾ ਲੱਗਦਾ ਅਜੀਬ ਜਿਹਾ।
भाई, इसी कारण से बताएं तुम्हारे यहाँ फसल ज्यादा अच्छी होती है, पैदावार ज्यादा इसलिए होती है कि ये जो हल्का हल्का जो बारिश गिरती है ना, जो ओस गिरती है, इसमें आलू भी, जैसे मैं आगरा पोस्टेड था, आलू फूलता है, बड़ा होता है साइज।
हाँ, ਆ गेहूं ठंडी में ज्यादा पलती है। हाँ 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 हाँ
अगर ये नहीं गिरती तो साइज बड़ा नहीं होता।
हाँ हाँ, ਤਾਂ ਹੀ ਬੱਲੀ ਬੜੀ ਹੋਤੀ ਹੈ।
गेहूं की पैदावार भी इसलिए अच्छी होती है, गिरता है। हाँ।
ਅੱਜ ਧੁੰਦ ਬਹੁਤ ਆ, ਕੁੱਪਾਂ ਹਲਕੀ ਹਲਕੀ ਜਿਵੇਂ ਸਨੋ ਜੀ ਪੈਂਦੀ ਹੁੰਦੀ ਆ ਨਾ ਹਿਮਾਚਲ ਦੇ ਵਿੱਚ, ਐ ਸਨੋ ਜੀ ਪੈਂਦੀ ਆ। ਬਾਕੀ ਆਹ ਹੋਟਲ ਦਾ ਆਪਣਾ ਜਿਹੜਾ ਰਾਤ ਆਪਾਂ ਨੇ ਨਾ ਮੋਹਨ ਹੋਟਲ ਮੋਹਨ, ਬਹੁਤ ਵਧੀਆ ਬਾਈ ਉਹਨਾਂ ਦਾ ਰਹਿਣ ਦਾ ਜਿਹੜਾ ਪ੍ਰਬੰਧ ਆ ਨਾ। ਜੇ ਮੇਰਾ ਵੀਰ ਕੋਈ ਸਾਡਾ ਜਿਵੇਂ ਐਮਪੀ ਯੂਪੀ ਦੇ ਆਉਂਦੇ ਆ ਤਾਂ ਇੱਥੇ ਰਹਿ ਸਕਦੇ ਆ ਅੱਗੇ। ਬਹੁਤ ਵਧੀਆ ਜਿਹੜਾ ਇਹਨਾਂ ਦਾ ਖਾਣਾ ਪਾਣੀ ਆ ਬ੍ਰੇਕਫਾਸਟ ਵਿੱਚ ਹੈ।
ਠਹਿਰ ਕਰਕੇ ਘੱਟ ਆ, ਠਹਿਰ ਕਰਕੇ ਘੱਟ ਆ ਧੁੰਦ, ਹਲੇ ਬਹੁਤ ਆ ਬਾਹਰ ਤਾਂ ਉਰੇ।
ਧੁੰਦ ਬਹੁਤ ਆ, ਹਨੇਰਾ ਹੀ ਆ ਜਮਾਂ ਹੀ ਉਹਦੇ ਤਾਂ।
ਦੇਖੋ ਬਹੁਤ ਆ। ਹਾਂ ਜੀ, ਬਹੁਤ ਧੁੰਦ ਆ।
ਹਾਂ, ਬਹੁਤ ਧੁੰਦ ਆ। ਬਾਕੀ ਆਹ ਹੋਟਲ ਆ ਜਿਹਦੇ ਵਿੱਚ ਆਪਾਂ ਰਾਤ ਰੁਕੇ ਤੇ। ਹੋਰ ਜੀ ਬਾਈ ਜੀ, ਦੇਖੋ ਬਾਈ ਬਹੁਤ ਵਧੀਆ ਜਿਹੜਾ ਇਹਨਾਂ ਦਾ ਨਾ ਡੈਕੋਰੇਸ਼ਨ ਆ ਹੋਟਲ ਦੀ ਜਾਂ ਸਰਵਿਸ, ਬਹੁਤ ਸੋਹਣੀ ਸਰਵਿਸ ਆ, ਐਨ ਪੂਰਾ ਮਨ ਖੁਸ਼ ਹੋ ਗਿਆ। ਬਾਕੀ ਭਜਨ ਬਾਈ ਐ ਨਜ਼ਾਰੇ ਲੈ ਗਿਆ ਰਾਤ ਹੀਟਰ ਤੇ।
ਬਾਈ ਹੋਰ ਤਾਂ ਕੁਛ ਵੀ ਨਜ਼ਾਰੇ ਤਾਂ ਫੁੱਲ ਲਏ ਯਾਰ। ਤੂੰ ਆਹ ਦਰਵਾਜ਼ਾ ਦੇ, ਗੇਟ ਕਿਆ ਸੋਹਣਾ ਟੌਪ ਦਾ ਲਾਇਆ, ਦੇਖੀ ਇੱਕ ਮਿੰਟ
ਚੱਲ ਚੱਲ, ਆਹੋ ਪੁਰਾਣੇ ਮਾਡਲ 'ਚ ਲੱਗਿਆ ਹੋਇਆ, ਜਿਵੇਂ ਪੁਰਾਣੇ ਦਰਵਾਜ਼ੇ ਹੁੰਦੇ ਤੇ।
ਦੇਖਣਾ ਚਾਹੀਦਾ।
ਹੂੰ, ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਭਜਨ ਬਾਈ।
ਅਗਲੀ ਵੀਡੀਓ ਬਾਈ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣਾ ਸਾਡਾ ਬਾਈ ਜੀ। ਵੱਧ ਤੇ ਵੱਧ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ।
ਠੀਕ ਹੈ ਜੀ, ਸਤਿ
ਬਹੁਤ ਬਹੁਤ ਧੰਨਵਾਦ ਬਾਈ ਜੀ, ਧਿਆਨ ਰੱਖਿਆ ਕਰੋ ਮਾੜਾ ਜ਼ਰੂਰ ਬਾਈ, ਟਾਈਮ ਜ਼ਿਆਦਾ ਧਿਆਨ ਰੱਖਣਾ ਵੀਰੇ ਜ਼ਰੂਰ।
ਠੀਕ ਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।